ਕਮਬਾਕ ਕਮੇਟੀ ਨੇ ਜੋ ਥਾਲ ਬਣਾਉਣ ਦਾ ਸੁਪਨਾ ਦੇਖਿਆ ਸੀ ਜਿੱਥੇ ਕਿ ਦੁੱਖ ਸੁੱਖ ਦੇ ਸਾਰੇ ਸਮਾਗਮ ਹੋ ਸਕਣ ਤੇ ਉਹ ਦਾ ਜਸਮਾ ਪੂਰਾ ਹੋ ਰਿਹਾ ਸਾਰੇ ਸ਼ਹਿਰ ਦੇ ਵਾਸੀ ਇਹਨਾਂ ਦੇ ਬੱਚਾ ਹਿੱਸਾ ਪਾਇਆ ਤੇ ਖੇਤ ਤੌਰ ਤੇ ਸੰਤ ਕੁਮਾਰ ਸਮਾਹੀ ਪੰਚੀ ਜੀ ਰੋਗ ਵਾਲੇ ਤੇ ਜਨਰਲ ਮੰਦਲ ਤੋਂ ਤੇ ਸਾਰੇ ਸ਼ਹਿਰ ਦਾ ਮੈਂ ਰਾਮਬਗ ਪਟੀ ਦੀ ਤਰਫੋਂ ਵੀ ਤਨਵਾਦ ਕਰਦਾ ਜਿਨ੍ਹਾਂ ਨੇ ਅੱਜ ਹੋ ਕੇ ਪਹੁੰਚ ਕੇ ਹਾਜੋਗਦਾਨ ਪਾਇਆ ਔਰ ਉਹਦੇ ਵੀ ਕਿਸੀ ਹਿੱਸਾ ਵੀ ਪਾਇਆ ਹੈ ਮਤਵਵਰ ਚੜ ਮਤਵਵਰ ਦਾਣ ਪਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੱਡਾ ਫੰਡ ਦਿੱਤਾ ਗਿਆ ਉਸ ਬਾਰੇ ਕੀ ਕਹਣਾ ਹੈ ਦੇਖੋ ਸੀਐਮ ਸਾਹਿਬ ਨੇ ਸੀਐਮ ਸੀਟੀ ਹੈ ਇੱਥੇ ਅਸੀਂ ਇਹ ਸਮਝਦੇ ਆਂ ਵੀ ਹੋਰ ਵੀ ਸੰਸਥਾਵਾਂ ਨੂੰ ਅਸੀਂ ਮਤਵਵਰ ਚੜ ਮਤਵਵਰ ਦਾਣ ਲਈਏ ਤਾਂ ਕਿ ਸਾਰੇ ਹੀ ਜਿੰਨੇ ਵੀ ਸਾਂਝੇਦਾਰੇ ਨੇ ਉਹ ਖੂਸੂਰਤ ਬਣ ਸਕਣ ਜਿੱਥੇ ਸੀਐਮ ਸਾਹਿਬ ਦੀ ਛਵੀ ਦਾ ਵੀ ਦੇਖਣ ਨੂੰ ਮਿਲੇ ਵੀ ਬਹੁਤ ਵਧੀਆ ਸੁੰਦਰ ਸ਼ਹਿਰ ਹੈ ਸਰ ਸੰਸਥਾ ਵੱਲੋਂ ਇੱਕ ਗੱਲ ਬਹੁਤ ਵਧੀਆ ਕਹੀ ਹੈ ਵੀ ਭਰਾ ਦੇ ਨਾਮ ਤੇ ਇਹਦਾ ਨਾਮ ਰੱਖਿਆ ਜਾਏਗਾ ਕੀ ਕਹੋਗੇ ਉਹਦੇ ਲਈ ਦੇਖੋ ਇਸ ਦਾ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਸੰਸਥਾ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੇਟੇ ਸੰਦੀਪ ਨੂੰ ਮਾਨ ਬਖਸ਼ਿਆ ਔਰ ਸਾਨੂੰ ਮਾਨ ਬਖਸ਼ਿਆ ਸਾਡੇ ਪਰਿਵਾਰ ਨੂੰ ਮਾਨ ਬਖਸ਼ਿਆ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ ਔਰ ਰਾਮਬਾਗ ਕਮੇਟੀ ਦਾ ਅੱਜ ਥੂਰੀ ਦੇ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਰਾਮ ਬਾਗ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਬਣਨਾ ਸੀ ਵੱਡੀ ਲਾਜ ਦੇ ਨਾਲ ਲੋਕਾਂ ਨੂੰ ਜਿਹੜੇ ਸ਼ਹਿਰ ਵਿੱਚ ਬਹੁਤ ਦਿੱਕਤਾਂ ਸੀ ਕਿਉਂਕਿ ਇੱਥੇ ਜਦੋਂ ਕਿਤੇ ਕੋਈ ਭੋਗ ਜਾਂ ਕੋਈ ਸਮਾਗਮ ਕਰਨਾ ਹੋਵੇ ਤਾਂ ਲੋਕਾਂ ਨੂੰ ਥੂਰੀ ਦੇ ਨੇੜੇ ਦਿੱਕਤ ਆਉਂਦੀ ਸੀ ਤਾਂ ਮੈਂ ਧੰਨਵਾਦ ਕਰਦਾ ਸਾਡੇ ਖਾਸ ਤੌਰ ਤੇ ਜਿਹਨਾਂ ਨੂੰ ਥੂਰੀ ਹਲਕੇ ਦੇ ਲੋਕਾਂ ਨੇ ਐਮਐਲਏ ਬਣਾਇਆ ਜੋ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ 1 ਕਰੋੜ ਦੀ ਗ੍ਰਾਂਟ ਦਿੱਤੀ ਅਰ ਮੈਂ ਥੂਰੀ ਵਾਸੀਆਂ ਨੂੰ ਯਕੀਨ ਦਿਵਾਉਣਾ ਕਿ ਬੰਦ ਸਾਹਿਬ ਜੇ ਘਰ ਦੇ ਵਿੱਚ ਦਰਵਾਜ਼ੇ ਖੁੱਲੇ ਨੇ ਪੈਸੇ ਕਿਸੀ ਕੋਈ ਕਮੀ ਨਹੀਂ ਜੋ ਵੀ ਹੋਰ ਵੀ ਤੂਰੀ ਦੇ ਡਿਪਾਰਟਮੈਂਟ ਦੇ ਕੰਮ ਹੋਣੇ ਨੇ ਉਹ ਆਪਾਂ ਖੁੱਲ੍ਹ ਦੇ ਨਾਲ ਕਰੀਏ ਰਲ ਕੇ ਆਪਾਂ ਤੂਰੀ ਨੂੰ ਵਧੀਆ ਸ਼ਹਿਰ ਬਣਾਇਆ ਕਿੰਨਾ ਕੁ ਫਾਇਦਾ ਹੋਊਗਾ ਇਸ ਹਾਲ ਨਾਲ ਇਸ ਹਾਲ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਕਿਉਂਕਿ ਇੱਥੇ ਤੂਰੀ ਦੇ ਵਿੱਚ ਅੱਗੇ ਇੱਕ ਦੋ ਕੀ ਹਾਲ ਸੀ ਜਿਵੇਂ ਨਾਲ ਸਰਸਲ ਆ ਗਿਆ ਅੱਗੇ ਬਣੀ ਚੱਕਾ ਹੋੜ ਹੋ ਕੇ ਲੋਕਾਂ ਨੂੰ ਬਹੁਤ ਦਿੱਕਤਾਂ ਹੋ ਰਹੀਆਂ ਸੀ ਹਰੇ ਇੱਥੇ ਪਾਰਕਿੰਗ ਦੀ ਔਰ ਤੇ ਖਾਸ ਪਾਰਕਿੰਗ ਦੀ ਬਹੁਤ ਕਿਤੇ ਕਿਤੇ ਪਾਰਕਿੰਗ ਲਿਖਤ ਨਹੀਂ ਆਉਗੀ ਇਹਦੇ ਨਾਲ ਤਾਂ ਧੂੜੀ ਸ਼ਹਿਰ ਨੂੰ ਬਹੁਤ ਹੀ ਵੱਡਾ ਫਾਇਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਹਾਲ ਦਾ ਦੌਰਾ ਕਰਨਗੇ ਜਰੂਰ ਆਉਣਗੇ ਉਹਨਾਂ ਦਾ ਹਲਕਾ ਦਾ ਸ਼ਹਿਰ ਤਾਂ ਜਰੂਰ ਲਾਜ਼ਮੀ ਹੈ ਉਹ 23 ਤਰੀਕ ਨੂੰ ਵੀ ਆ ਰਹੇ ਨੇ ਢੋਗਲ ਅਸ਼ੀਰਪੱਤ ਸਿੰਘ ਤੋਂ ਢੋਗਲ ਦੀ ਜਿਹੜੀ ਹਸਪਤਾਲ ਵਰਤੀ ਹੁੰਦੀ ਹੈ ਉਹਦੇ ਦੇ ਬਹੁਤ ਰੈਂਡਸਟਰੀ ਕਿਉਂ ਨਹੀਂ ਥੂੜੀ ਥੂੜੀ ਦਾ ਨਾ ਆਪਣਾ ਹਲਕਾ ਹੈ ਕਿ ਤੁਸੀਂ ਉਹਨਾਂ ਨੂੰ ਲੈ ਕੇ ਆਓਗੇ ਜੋ ਉਹ ਲੈ ਕੇ ਆਵਾਂਗੇ ਜਦੋਂ ਵੀ ਇੱਥੇ ਧੂਰੀ ਦੇ ਲੋਕ ਮਹਿਸੂਸ ਕਰਨ ਦੇ ਜਾਂਤੋਂ ਬਨਵਾਲ ਸਾਹਿਬ ਦੀ ਸੀਐਮ ਸਾਹਿਬ ਸਾਡੇ ਹੋਣ ਦੇ ਲੈ ਕੇ ਆਵਾਂਗੇ ਅਸੀਂ ਉਹਨਾਂ ਨੂੰ ਜਾ ਕੇ ਰਿਕਵੈਸਟ ਕਰਾਂਗੇ ਕਿਉਂਕਿ ਧੂਰੀ ਲਈ ਤਾਂ ਉਹ ਹਰ ਟਾਈਮ ਜਿੱਥੇ ਮਰਜ਼ੀ ਲੈ ਕੇ ਜਾਈਏ ਧੂਰੀ ਦੇ ਉਹਨਾਂ ਨੂੰ ਕੋਈ ਜਵਾਬ ਆ ਸਾਡੀ ਰਾਮ ਬਾਵਾ ਕਮੇਟੀ ਨੇ ਬਹੁਤ ਇੱਕ ਨੇਕ ਕਾਲਾ ਕਰਿਆ ਇਹਦੇ ਤਹਿਤ ਇੱਕ ਇੱਕ ਕਮਿਊਨਿਟੀ ਹਾਲ ਬਣਨ ਜਾ ਰਿਹਾ ਤੇ ਇਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਜਿਹੜਾ ਬਹੁਤ ਸ਼ਿਰਜੋਗ ਹੈ ਸਾਰਿਆਂ ਨੇ ਆਪਣੇ ਆਪਣੇ ਤੌਰ ਤੇ ਸਾਰੇ ਪੋਲੀਟਿਕਲ ਲੀਡਰ ਸਾਹਿਬਾਨ ਨੇ ਸਾਰੀਆਂ ਪੋਲੀਟਿਕਲ ਪਾਰਟੀਆਂ ਨੇ ਸਹਿਯੋਗ ਸਾਰੀਆਂ ਸੰਸਥਾਵਾਂ ਨੇ ਜਿਹੜਾ ਆਪਦਾ ਯੋਗਦਾਨ ਪਾਇਆ ਤੇ ਖਾਸ ਤੌਰ ਤੇ ਇੱਥੇ ਸਾਡੇ ਅਮਰਤਾ ਨਾਨਕ ਜੀ ਮਹਾਰਾਜ ਨੇ ਜਿਹੜੇ ਉਹਨਾਂ ਨੇ ਇਸ ਚੀਜ਼ ਦਾ ਉਦਘਾਟਨ ਕਰਿਆ ਤੇ ਪ੍ਰਮਾਤਮਾ ਸਾਡੇ ਨਗਰ ਤੇ ਇਸੇ ਤਰੀਕੇ ਨਾਲ ਆਪਣੀ ਮਿਹਰ ਬਣਾਈ ਰੱਖੇ ਤੇ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਇਹ ਜਿਹੜੇ ਨੇਕ ਉਪਰਾਲੇ ਨੇ ਉਹਨਾਂ ਚੋਂ ਆਪਦਾ ਯੋਗਦਾਨ ਪਾਉਂਦੇ ਆ। ਕਿਵੇਂ ਲੱਗਦਾ ਦੀ ਮਤਲਬ ਕਿ ਸ਼ਹਿਰ ਨੂੰ ਬਹੁਤ ਇਸ ਚੀਜ਼ ਦੀ ਬਹੁਤ ਘਾਟ ਦੀ ਇਸ ਨੂੰ ਕਿੰਨਾ ਫਾਇਦਾ ਹੋਏਗਾ? ਬਿਲਕੁਲ ਦੇਖੋ ਸਾਡੇ ਜਿਵੇਂ ਸਾਡੀਆਂ ਮੰਡੀਆਂ ਛੋਟੀਆਂ ਮੰਡੀਆਂ ਨੇ ਸਾਡੇ ਸ਼ਹਿਰ ਦਾ ਪੁਰਾਣਾ ਸਥਾਪਿਤ ਹੋਣ ਤੋਂ ਬਾਅਦ ਜਦੋਂ ਹੁਣ ਪਾਰਕਿੰਗ ਦੀ ਦਿੱਕਤ ਆ ਗਈ ਕਿਉਂਕਿ ਉਹ ਸਾਡੀਆਂ ਜਿਹੜੀਆਂ ਅੰਦਰੀਆਂ ਸੰਸਥਾਵਾਂ ਸੀਗੀਆਂ ਉਥੇ ਜਗ੍ਹਾ ਦੀ ਤਾਂ ਕੋਈ ਘਾਟ ਨਹੀਂ ਪਰ ਉਥੇ ਪਾਰਕਿੰਗ ਵਗੈਰਾ ਦੀ ਬਹੁਤ ਦਿੱਕਤ ਆਉਂਦੀ ਸੀ ਤੇ ਇਹ ਜਿਹੜਾ ਸਾਡਾ ਕਮਿਊਨਿਟੀ ਹਾਲ ਬਣਨਾ ਇਹ ਜਿਹੜਾ ਅੱਜ ਦੇ ਸਮੇਂ ਦੇ ਅਕੋਰਡਿੰਗ ਜਿਹੜਾ ਬਣੂਗਾ ਤੇ ਇੱਥੇ ਯਾਨੀ ਕਿ ਕੋਈ ਵੀ ਸਮਾਗਮ ਤੁਸੀਂ ਕੋਈ ਵੀ ਦਾ ਗਮੀ ਦਾ ਜਿਹੜਾ ਆਪਦਾ ਇੱਥੇ ਰੱਖ ਸਕਦੇ ਹੋ ਤੇ ਇੱਥੇ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਤੇ ਧੂਰੀ ਤੋਂ ਲੁਧਿਆਣਾ ਮੇਨ ਜਿਹੜਾ ਹਾਈਵੇ ਦੇ ਉੱਪਰ ਜਿਹੜਾ ਇਸ ਥਾਪੇ ਤੱਕ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਖਾਸ ਤੌਰ ਤੇ ਜਿਹੜੀ ਸਾਡੀ ਏਸੀ ਮੈਂਬਰੀ ਕਮੇਟੀ ਆ ਜਾਂ ਰਾਮ ਕਮੇਟੀ ਆ ਉਹਨੂੰ ਬਹੁਤ ਮੁਬਾਰਕਾ ਸਨ ਸ਼ਾਨ ਕਰ ਸੋ ਇਹ ਮਾਸ਼ਾ ਜੀ ਦੀ ਬੇਨ ਐ ਜਿਸ ਨੂੰ ਅਕੇ ਕੈਰੀ ਆਊਟ ਕਰ ਰਹੇ ਨੇ ਅੱਗੇ ਵਧਾ ਰਹੇ ਨੇ ਸਾਡੇ ਆਰਾਮ ਬਾਹ ਕਮੇਟੀ ਦੇ ਸਾਰੇ ਮੈਂਬਰ ਸਹਿਬਾਨ ਤੇ ਰੂਪਨਾ ਦੇ ਉਹਦੇਦਾਰ ਸੁਖਨਾ ਜੀ ਪਵੰਗੀ ਪਵਨ ਜੀ ਨੇ ਤਾਂ ਆਪਣੇ ਆਪ ਨੂੰ ਖੁਲੀ ਡਿਵੋਟ ਕਰਤਾ ਇੱਥੇ ਆਪਾਂ ਦੇਖਦੇ ਜਦੋਂ ਵਿਖੋ ਪਵਨ ਜੀ ਅੱਥੇ ਬੈਠੇ ਨੇ ਸਾਰਾ ਕੁਝ ਛੱਡ ਕੇ ਇੱਥੇ ਬੈਠ ਗਏ ਨੇ ਸੰਤਾ ਮੰਨੋ ਵੀ ਕੀ ਦਾ ਪੈਨਟ ਕਮੀ ਯੂਰੂ ਪਾਈ ਹੋਈ ਹੈ ਲੇਕਿਨ ਐਸਾਂ ਸੰਕਟ ਦੇ ਸੀਰੀ ਹੈ ਕਿ ਸਾਡੀ ਡਿਵੋਸ਼ਨ એનਰਜੀ ਉੱਤੇ ਹੈ ਸੋ ਮੈਂ ਇਸ ਪ੍ਰੋਜੈਕਟ ਨੂੰ ਜਲਦੀ ਕਾਮਯਾਬੀ ਲਈ ਸ਼ੁਭ ਕਾਮਨਾਵਾਂ ਜੱਦਾ اور میں ਧੰਨਵਾਦ ਕਰਦਾ ਹਾਂ ਕਮੇਟੀ ਦਾ ਕੋ ਜਿਨ੍ਹਾਂ ਨੇ ਫੈਸਲਾ ਕਰਿਆ ਕਿ ਜੋਗੇ ਦਾ ਨਾਮ ਹੈ ਮੇਰੇ ਪਿਤਾ ਮਹਰੂਪੁਰ ਦਾ ਪੰਡਿਤ ਕਰਮਚੰਦ ਜੀ ਦੇ ਨਾਂ ਤੇ ਰੱਖਿਆ ਜਾਏਗਾ ਮੈਂ ਬਿਲਕੁਲ ਸਹੀ ਗੱਲ ਕਹੀ ਹੈ ਇਹਨਾਂ ਨੇ ਕਿ ਉਹ ਇੱਕ ਐਸੀ ਸਖੀਅ ਸੀ ਜਿਸ ਦਾ ਕੋਈ ਮੁਕਾਬਲਾ ਨਹੀਂ ਹੋ ਸਕਦਾ ਹੈ ਤਾਂ ਅੱਜ ਮੈਂ ਇਸ ਮੁਕਾਮ ਤੇ ਖੜਾ